ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਿਛਲੇ 3 ਦਿਨਾਂ ਤੋਂ ਆਪਾਂ ਆਪ ਜੀ ਦੇ ਨਾਲ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਖਾਂ ਦੇ ਮੁਖਾਰਬਿੰਦ ਤੋਂ ਉਚਾਰੇ ਹੋਏ 287 ਬਚਨਾਂ ਦੀ ਸਾਂਝ ਪਾ ਰਹੇ ਸੀ। ਉਹਨਾਂ ਵਿੱਚੋਂ ਆਪਾਂ ਕੱਲ੍ਹ ਤੱਕ 33 ਬਚਨ ਆਪ ਜੀ ਦੇ ਨਾਲ ਸਾਂਝੇ ਕਰ ਚੁੱਕੇ ਹਾਂ। ਇਸ ਤੋਂ ਅੱਗੇ ਹੁਣ ਆਪਾਂ 34ਵਾਂ ਬਚਨ ਜਿਹੜਾ ਉਹ, ਉਸ ਤੋਂ ਅੱਗੇ ਆਪਾਂ ਆਪ ਜੀ ਦੇ ਨਾਲ ਬਚਨਾਂ ਦੀ ਸਾਂਝ ਪਾਉਣੀ ਹੈ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੌ ਸਿੰਘ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਕਿਰਪਾ ਕਰਕੇ ਇਹ ਆਪ ਜੀ ਦੇ ਨਾਲ ਬਚਨਾਂ ਦੀ ਸਾਂਝ ਪਾ ਲੈਣ। ਪਰ ਸਾਧ ਸੰਗਤ, ਇਹ ਸਭ ਕੁਝ ਤਾਂ ਹੀ ਸੰਭਵ ਹੋ ਸਕੇਗਾ ਜੇ ਸਾਧ ਸੰਗਤ ਜੀ ਤੁਸੀਂ ਕਿਰਪਾ ਕਰੋਗੇ, ਤੁਸੀਂ ਦਾਸਰੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋਗੇ। ਸੋ ਸਾਧ ਸੰਗਤ, ਕਰੋ ਜੀ ਕਿਰਪਾ, ਦਾਸਰੇ ਦੇ ਸਿਰ ਤੇ ਰੱਖੋ ਮਿਹਰ ਭਰਿਆ ਹੱਥ, ਦਿਓ ਜੀ ਅਸੀਸ ਤੇ ਸਾਰੇ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਆਖੋ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੇ ਆਖੋ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਆਖੋ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ। ਗੁਰੂ ਪਿਆਰੀ ਸਤ ਸੰਗਤ, ਕੱਲ੍ਹ ਤੱਕ ਆਪ ਜੀ ਦੇ ਨਾਲ ਬਾਬਾ ਨੰਦ ਸਿੰਘ ਜੀ ਮਹਾਂਪੁਰਖਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ 33 ਬਚਨਾਂ ਦੀ ਸਾਂਝ ਪਾ ਚੁੱਕੇ ਹਾਂ। ਹੁਣ 34ਵਾਂ ਬਚਨ ਆਪ ਜੀ ਦੇ ਨਾਲ ਸਾਂਝਾ ਕਰਨਾ ਹੈ। ਸਾਧ ਸੰਗਤ ਜੀ, ਬਾਬਾ ਨੰਦ ਸਿੰਘ ਜੀ ਨੇ 34ਵਾਂ ਬਚਨ ਇਹ ਉਚਾਰਨ ਕੀਤਾ ਕਿ ਜਿੱਧਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਵੇ, ਉਧਰ ਕਦੀ ਪੈਰ ਨਹੀਂ ਕਰਨੇ ਚਾਹੀਦੇ। ਜਿੱਧਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਵੇ, ਉਧਰ ਪੈਰ ਨਹੀਂ ਕਰਨੇ ਚਾਹੀਦੇ। ਤੇ 35ਵਾਂ ਬਚਨ ਇਹ ਕਰ ਦਿੱਤਾ, ਕਿਉਂਕਿ ਸ਼ਹੀਦ ਸਿੰਘਾਂ ਦਾ ਹਰ ਵੇਲੇ ਗੁਰੂ ਗ੍ਰੰਥ ਸਾਹਿਬ ਦੇ ਕਮਰੇ ਵਿੱਚ ਹਾਜ਼ਰ ਹੋ ਕੇ ਪਹਿਰਾ ਹੁੰਦਾ ਹੈ। ਸ਼ਹੀਦ ਸਿੰਘ ਹਰ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਦੇ ਕਮਰੇ ਵਿੱਚ ਹਾਜ਼ਰ ਹੋ ਕੇ ਪਹਿਰਾ ਦਿੰਦੇ ਹਨ।
ਤੇ 36ਵਾਂ ਬਚਨ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਕੀਤਾ। ਕਹਿਣ ਲੱਗੇ ਕਿ ਸਤਿਗੁਰੂ ਪਦਾਰਥ ਨਹੀਂ ਮੰਗਦੇ, ਸਤਿਗੁਰੂ ਕਿਸੇ ਪਦਾਰਥ ਦੀ ਮੰਗ ਨਹੀਂ ਕਰਦੇ, ਉਹ ਤੇ ਭਾਵਨਾ ਦੇ ਭੁੱਖੇ ਹਨ। ਸਤਿਗੁਰੂ ਗ੍ਰੰਥ ਸਾਹਿਬ ਜੀ ਪਦਾਰਥ ਨਹੀਂ ਮੰਗਦੇ, ਉਹ ਤੇ ਭਾਵਨਾ ਦੇ ਭੁੱਖੇ ਹਨ। ਤੇ 37ਵਾਂ ਬਚਨ ਬਾਬਾ ਨੰਦ ਸਿੰਘ ਜੀ ਨੇ ਕੀਤਾ ਕਿ ਬਾਣੀ ਪੜ੍ਹਨੀ ਸੌਖੀ ਹੈ, ਬਾਣੀ ਨੂੰ ਪੜ੍ਹ ਲੈਣਾ ਤੇ ਸੌਖਾ ਹੈ, ਪਰ ਇਸ ਤੇ ਵਿਚਾਰ ਕਰਨੀ ਔਖੀ ਹੈ ਤੇ ਵਿਚਾਰ ਕਰਕੇ ਇਸ ਤੇ ਅਮਲ ਕਰਨਾ ਔਖਾ ਹੈ। ਤੇ ਬਾਬਾ ਨੰਦ ਸਿੰਘ ਜੀ ਕਹਿੰਦੇ ਕਿ ਵਿਰਲੇ ਹਨ ਜੋ ਇਸ ਤੇ ਪੜ੍ਹ ਕੇ, ਇਸ ਤੇ ਵਿਚਾਰ ਕਰਕੇ ਤੇ ਫਿਰ ਇਸ ਤੇ ਅਮਲ ਕਰਦੇ ਹਨ। ਬਾਣੀ ਪੜ੍ਹਨ ਵਾਲੇ ਤੇ ਆਪਾਂ ਨੂੰ ਕਈ ਮਿਲ ਜਾਣਗੇ, ਬਾਣੀ ਪੜ੍ਹ ਕੇ ਉਸ ਤੇ ਵਿਚਾਰ ਕਰਨ ਵਾਲੇ ਤੇ ਵਿਚਾਰ ਕਰਕੇ ਉਸ ਤੇ ਅਮਲ ਕਰਨ ਵਾਲੇ ਵਿਰਲੇ ਹੀ ਹਨ। ਤੇ 38ਵਾਂ ਬਚਨ ਬਾਬਾ ਨੰਦ ਸਿੰਘ ਜੀ ਨੇ ਕੀਤਾ ਕਿ ਪਾਠ ਜਿਹੜਾ ਆਪਾਂ ਕਰਦੇ ਨਾ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਵਿੱਚ ਬੈਠ ਕੇ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਪਾਠ ਕਰਨਾ, ਗੁਰੂ ਨਾਨਕ ਨਾਲ ਗੱਲਾਂ ਕਰਨੀਆਂ ਹਨ, ਨੇਕੀ ਕਰਨੀ ਹੈ, ਗੁਰੂ ਨਾਨਕ ਨੂੰ ਪਾਉਣਾ ਹੈ। ਨੇਕੀ ਕਰੋ ਤੇ ਗੁਰੂ ਨਾਨਕ ਨੂੰ ਪਾਉਣਾ ਹੈ। ਤੇ 39ਵਾਂ ਬਚਨ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਇਹ ਕੀਤਾ ਕਿ ਜਗਿਆਸੂ ਬਿੰਦੀਆਂ ਹਨ, ਸਤਿਗੁਰੂ ਏਕਾ ਹੈ। ਜਗਿਆਸੂ ਬਿੰਦੀਆਂ ਹਨ, ਸਤਿਗੁਰੂ ਏਕਾ ਹੈ। ਤਾਂਹੀਓਂ ਤਾਂ ਬਾਣੀ ਵਿੱਚ ਪ੍ਰਧਾਨ ਹੈ, ਕਿਉਂਕਿ ਜੇ ਬਿੰਦੀਆਂ ਦੇ ਨਾਲ ਏਕਾ ਨਾ ਲੱਗੇ ਤੇ ਬਿੰਦੀਆਂ ਦਾ ਕੋਈ ਮੁੱਲ ਨਹੀਂ ਪੈਂਦਾ। ਬਿੰਦੀਆਂ ਨਿਰੀਆਂ ਬਿੰਦੀਆਂ ਹੀ ਰਹਿ ਜਾਣੀਆਂ ਜੇ ਨਾਲ ਏਕਾ ਨਹੀਂ ਲੱਗਦਾ। ਇਸ ਵਾਸਤੇ ਏਕਾ ਜਿਹੜਾ ਹੈ ਨਾ, ਏਕਾ ਤਾਂਹੀਓਂ ਤੇ ਬਾਣੀ ਵਿੱਚ ਪ੍ਰਧਾਨ ਹੈ। ਤੇ 40ਵਾਂ ਬਚਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਕੀਤਾ ਕਿ ਸਿਆਣਾ ਗ੍ਰੰਥੀ ਪ੍ਰਸ਼ਾਦੇ ਲਿਆਉਂਦਾ ਹੈ ਤੇ ਪ੍ਰਸ਼ਾਦੇ ਲਿਆ ਕੇ ਪਹਿਲਾਂ ਗੁਰੂ ਨੂੰ ਭੋਗ ਲਵਾਉਂਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ, ਫਿਰ ਰਾਹੀਆਂ ਤੇ ਪਾਂਧੀਆਂ ਨੂੰ ਛਕਾਉਂਦਾ ਹੈ ਤੇ ਫਿਰ ਆਪ ਛਕਦਾ ਹੈ। ਸਾਧ ਸੰਗਤ ਜੀ, ਬੇਨਤੀ ਕਰਾਂ, ਕਿ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਖ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਪੂਜਣ ਵਾਸਤੇ ਸਿਰਫ ਬਚਨ ਹੀ ਨਹੀਂ ਕੀਤੇ, ਬਲਕਿ ਆਪ ਮੰਨਿਆ ਹੈ, ਪ੍ਰਗਟ ਜਾਣ ਕੇ ਮੰਨਿਆ ਹੈ, ਪ੍ਰਗਟ ਜਾਣ ਕੇ ਚਾਹ ਪਾਣੀ ਪ੍ਰਸ਼ਾਦੇ ਦੀ ਸੇਵਾ ਕੀਤੀ ਹੈ। ਤੇ ਸਾਧ ਸੰਗਤ ਜੀ, ਅੱਜ ਤੱਕ ਵੀ ਹੋ ਰਹੀ ਹੈ। ਬਾਬਾ ਜੀ ਆਪ ਸਾਰੀ ਸਾਰੀ ਰਾਤ ਗੁਰੂ ਗ੍ਰੰਥ ਸਾਹਿਬ ਨੂੰ ਪੱਖਾ ਕਰਦੇ ਸਨ। ਤੇ ਸਾਧ ਸੰਗਤ ਜੀ, ਬਾਬਾ ਨੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਤੱਖ ਗੁਰੂ ਨਾਨਕ ਜਾਣ ਕੇ ਸੇਵਾ ਕੀਤੀ ਹੈ ਤੇ ਇਹੋ ਹੀ ਸਾਨੂੰ ਹਦਾਇਤ ਕੀਤੀ ਹੈ। ਸਾਧ ਸੰਗਤ, 41ਵਾਂ ਬਚਨ ਬਾਬਾ ਨੰਦ ਸਿੰਘ ਜੀ ਨੇ ਕੀਤਾ ਕਿ ਜਿਹੜਾ ਸਿੱਖ ਹੈ ਨਾ ਸਿੱਖ, ਜਿਹੜੇ ਸਿੱਖ ਨੇ ਸਿੱਖੀ ਧਾਰਨ ਕੀਤੀ ਹੈ, ਸਿੱਖੀ ਦਾ ਰੂਪ ਕੀ ਹੈ? ਸਿੱਖੀ ਦਾ ਦੂਜਾ ਰੂਪ ਨਿਮਰਤਾ ਹੈ। ਬਾਬਾ ਨੰਦ ਸਿੰਘ ਜੀ ਕਹਿਣ ਲੱਗੇ ਕਿ ਜਿਹੜਾ ਗੁਰੂ ਦਾ ਸਿੱਖ ਹੈ ਨਾ, ਜੋ ਗੁਰੂ ਗੋਬਿੰਦ ਸਿੰਘ ਦਾ ਸਿੱਖ, ਕਲਗੀਧਰ ਪਾਤਸ਼ਾਹ ਦਾ ਸਿੱਖ, ਗੁਰੂ ਗ੍ਰੰਥ ਸਾਹਿਬ ਦਾ ਸਿੱਖ, ਉਹਦੇ ਵਿੱਚ ਜੇ ਨਿਮਰਤਾ ਨਹੀਂ ਤੇ ਫਿਰ ਕੁਝ ਵੀ ਨਹੀਂ। ਸਿੱਖੀ ਦਾ ਦੂਜਾ ਰੂਪ ਨਿਮਰਤਾ ਹੈ। ਤੇ 42ਵਾਂ ਬਚਨ ਬਾਬਾ ਨੰਦ ਸਿੰਘ ਜੀ ਦੇ ਮੁਖਾਰਬਿੰਦ ਤੋਂ ਇਹ ਉਚਾਰਨ ਕੀਤਾ ਗਿਆ ਕਿ ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਕਹਿੰਦੇ ਵੀ ਗੁਰੂ ਨਾਨਕ ਪ੍ਰਗਟ ਹੋਇਆ, ਗੁਰਮੁਖਤਾ ਪ੍ਰਗਟ ਹੋਈ ਹੈ। ਕਲਯੁਗ ਦੇ ਵਿੱਚ ਜਦੋਂ ਧਰਤੀ ਤੇ ਕਿਰਤ ਘਣਾਂ ਦੇ ਬੋਝ ਦੇ ਥੱਲੇ, ਕਿਰਤ ਘਣਾਂ ਦੇ ਬੋਝ ਦੇ ਥੱਲੇ ਨੱਪੀ ਗਈ ਤੇ ਪੁਕਾਰਾਂ ਕੀਤੀਆਂ ਪਰਮੇਸ਼ਰ ਦੇ ਅੱਗੇ, ਨਿਰੰਕਾਰ ਦੇ ਅੱਗੇ। ਤੇ ਨਿਰੰਕਾਰ ਨੇ ਕਿਹਾ, ਕੀ ਗੱਲ ਹੋ ਗਈ ਧਰਤੀ, ਤੂੰ ਕਿਉਂ ਪੁਕਾਰਾਂ ਕਰਦੀ? ਕਹਿਣ ਲੱਗੀ, ਜੀ ਮੇਰੇ ਤੇ ਬੋਝ ਬੜਾ ਹੈ, ਮੇਰੇ ਤੇ ਭਾਰ ਬੜਾ ਹੈ। ਤੇ ਨਿਰੰਕਾਰ ਪਾਤਸ਼ਾਹ ਕਹਿਣ ਲੱਗੇ ਕਿ ਨਦੀਆਂ ਨਾਲੇ ਘੱਟ ਕਰ ਦਿੰਦੇ ਆ, ਪਰਬਤ ਘੱਟ ਕਰ ਦਿੰਦੇ। ਕਹਿੰਦੀ, ਨਹੀਂ ਜੀ, ਮੈਂ ਨਾ ਪਰਬਤਾਂ ਦੇ ਭਾਰ ਤੋਂ ਦੁਖੀ ਹਾਂ, ਨਾ ਨਦੀਆਂ ਨਾਲਿਆਂ ਦੇ ਭਾਰ ਤੋਂ ਦੁਖੀ ਹਾਂ। ਤੇ ਫਿਰ ਨਿਰੰਕਾਰ ਕਹਿਣ ਲੱਗੇ ਵੀ ਤੂੰ ਦੁਖੀ ਕਾਹਦੇ ਤੋਂ ਹੈ? ਤੇ ਕਹਿਣ ਲੱਗੇ, ਜੀ ਮੈਂ ਕਿਰਤ ਘਣਾਂ ਦੇ ਭਾਰ ਤੋਂ ਦੁਖੀ ਹਾਂ, ਜਿਹੜੇ ਦਾਤਾਂ ਤੇ ਲੈ ਲੈਂਦੇ ਨੇ ਪਰ ਸ਼ੁਕਰਾਨਾ ਨਹੀਂ ਕਰਦੇ। ਤੇ ਫਿਰ ਬਾਬੇ ਨੇ ਆਖਿਆ ਧਰਤੀ ਨੂੰ, ਨਿਰੰਕਾਰ ਬਾਬੇ ਨੇ, ਕਿ ਜਾ ਧਰਤੀ, ਫਿਰ ਤੇਰਾ ਬੋਝ ਘੱਟ ਕਰਨ ਵਾਸਤੇ ਅਸੀਂ ਨਾਨਕ ਦੇ ਰੂਪ ਵਿੱਚ ਆਵਾਂਗੇ। ਤੇ ਕਲਯੁਗ ਵਿੱਚ ਫਿਰ ਨਾਨਕ ਪ੍ਰਗਟ ਹੋਇਆ। ਤੇ 43ਵਾਂ ਬਚਨ ਬਾਬਾ ਨੰਦ ਸਿੰਘ ਜੀ ਦੇ ਮੁਖਾਰਬਿੰਦ ਤੋਂ ਇਹ ਹੋਇਆ ਕਿ ਨਿਰੰਕਾਰ ਦੇ ਖਜ਼ਾਨੇ ਵਿੱਚ ਸਭ ਤੋਂ ਵੱਡੀ ਦਾਤ ਨਿਮਰਤਾ ਹੈ ਤੇ ਆਪਾਂ ਨਿਰੰਕਾਰ ਦੇ ਖਜ਼ਾਨੇ ਵਿੱਚੋਂ ਸਭ ਤੋਂ ਵੱਡੀ ਦਾਤ ਨਿਮਰਤਾ ਲੈ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਹਨਾਂ ਬਚਨਾਂ ਤੇ ਪਹਿਰਾ ਦੇਣਾ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਖੁਦ ਇਸ ਸੰਸਾਰ ਤੇ ਨਿਮਰਤਾ ਦੀ ਦਾਤ ਲੈ ਕੇ ਆਏ ਸੀ। ਸਾਧ ਸੰਗਤ ਜੀ, 44ਵਾਂ ਬਚਨ ਬਾਬਾ ਨੰਦ ਸਿੰਘ ਜੀ ਦਾ ਕਹਿ ਕੇ ਦਾਸ ਨੇ ਖਿਮਾ ਮੰਗ ਲੈਣੀ ਹੈ। ਬਾਬਾ ਨੰਦ ਸਿੰਘ ਜੀ ਨੂੰ ਸੰਗਤਾਂ ਪੁੱਛਿਆ ਕਰਦੀਆਂ ਕਿ ਮਹਾਂਪੁਰਖੋ, ਤੁਸੀਂ ਟੋਇਆ ਪੁੱਟ ਕੇ ਕਿਉਂ ਬੈਠਦੇ ਹੋ? ਤੁਸੀਂ ਸੰਗਤਾਂ ਦੇ ਨਾਲੋਂ ਨੀਵੇਂ ਹੋ ਕੇ ਕਿਉਂ ਬੈਠਦੇ ਹੋ? ਤਾਂ ਬਾਬਾ ਨੰਦ ਸਿੰਘ ਜੀ ਨੇ ਬਚਨ ਕੀਤਾ, ਮੈਂ ਤਾਂ ਸੰਗਤਾਂ ਦੀ ਬਰਾਬਰੀ ਕਰਨ ਜੋਗਾ ਨਹੀਂ ਹਾਂ, ਮੈਂ ਸੰਗਤਾਂ ਦੇ ਬਰਾਬਰ ਬਹਿਣ ਜੋਗਾ ਨਹੀਂ ਹਾਂ, ਇਸ ਵਾਸਤੇ ਮੈਂ ਟੋਆ ਪੁੱਟ ਕੇ ਸੰਗਤ ਤੋਂ ਹੇਠਾਂ ਬੈਠਦਾ ਹਾਂ। ਗੁਰੂ ਨਾਨਕ ਜਿਸ ਨਿਮਰਤਾ ਨੂੰ ਲੈ ਕੇ ਸੰਸਾਰ ਤੇ ਆਏ, ਉਹੀ ਨਿਮਰਤਾ ਦਾ ਪਾਲਣ ਕਰਨ ਦੀ ਬਾਬਾ ਨੰਦ ਸਿੰਘ ਜੀ ਨੇ ਸੰਗਤਾਂ ਨੂੰ ਉਪਦੇਸ਼ ਦਿੱਤਾ ਤੇ ਆਪ ਸਾਰੀ ਉਮਰ ਨਿਮਰਤਾ ਧਾਰਨ ਕੀਤੀ। ਸੋ ਗੁਰੂ ਸਵਾਰੇ ਖਾਲਸਾ ਜੀ, ਅੱਜ ਆਪਾਂ ਆਪ ਜੀ ਦੇ ਨਾਲ ਇਹ 44ਵੇਂ ਬਚਨ ਤੱਕ ਜੋ ਬਾਬਾ ਨੰਦ ਸਿੰਘ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਹਨ ਤੱਕ ਸਾਂਝ ਪਾਈ ਹੈ। ਇਸ ਤੋਂ ਅਗਲੇ ਬਚਨ ਲੈ ਕੇ ਕੱਲ੍ਹ ਹਾਜ਼ਰ ਹੋਵਾਂਗੇ। ਆਪ ਜੀ ਦੇ ਨਾਲ ਬਚਨਾਂ ਦੀ ਸਾਂਝ ਪਾਉਂਦਿਆਂ ਹੋਇਆਂ ਦਾਸ ਦੇ ਕੋਲੋਂ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਦਾਸਰੇ ਨੂੰ ਭੁੱਲਣਹਾਰ ਬੱਚਾ ਸਮਝ ਕੇ ਮਾਫ ਕਰ ਦੇਣਾ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨਾ ਕਿ ਦਾਸਰਾ ਆਉਣ ਵਾਲੇ ਸਮੇਂ 'ਚ ਕੋਈ ਭੁੱਲ ਨਾ ਕਰੇ। ਸਾਧ ਸੰਗਤ ਜੀ, ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਹੁਣ ਦਾਸ ਦੀ ਹੱਥ ਜੋੜ ਕੇ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਦਾਸ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਕਰੋ ਜੀ, ਤੇ ਜੋ ਆਪ ਜੀ ਨੇ ਇਹ ਸਰਵਣ ਕੀਤਾ ਹੈ, ਇਸ ਨੂੰ ਸਰਵਣ ਕਰਕੇ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟਾਂ ਦੇ ਵਿੱਚ ਵੀ ਜ਼ਰੂਰ ਧੰਨ ਗੁਰੂ ਨਾਨਕ, ਧੰਨ ਗੁਰੂ ਗ੍ਰੰਥ ਸਾਹਿਬ, ਜੈ ਵਾਹਿਗੁਰੂ ਲਿਖਿਆ ਕਰੋ ਜੀ। ਸਾਧ ਸੰਗਤ ਜੀ, ਹੁਣ ਦਾਸ ਇੱਥੇ ਹੀ ਭੁੱਲਾਂ ਚੁੱਕਾਂ ਦੀ ਮਾਫੀ ਮੰਗਦਾ ਹੋਇਆ ਖਿਮਾ ਦਾ ਜਾਚਕ ਹੈ। ਆਓ ਗੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।